ਮੇਰੇ ਪਾਪਾ ਲਿਵ ਲਾਉਣ ਗਏ ਸੀ। 14 ਸਾਲ ਪਹਿਲਾਂ ਗਏ ਸੀ। ਉਹਨਾਂ ਨੂੰ ਉੱਥੇ ਹਾਰਟ ਅਟੈਕ ਹੋ ਗਿਆ ਸ਼ਾਇਦ 10 ਤਰੀਕ ਨੂੰ। ਹੁਣ ਸਾਨੂੰ 4 ਦਿਨ ਹੋ ਗਏ ਉਹਨਾਂ ਦੀ ਬਾਡੀ ਦੀ ਵੇਟ ਕਰਦਿਆਂ। ਪਲੀਜ਼ ਸਾਡੀ ਮਦਦ ਕੀਤੀ ਜਾਵੇ।
ਕਿੰਨੇ ਭੈਣ ਭਰਾ ਹੋ?
ਅਸੀਂ ਤਿੰਨ ਭੈਣ ਭਰਾ ਵਾਂ। ਮੈਂ ਵਿਆਹੀ।
ਕਮਾਉਣ ਵਾਲੇ ਇਕੱਲੇ ਘਰ 'ਚ ਉਹੀ ਸੀ?
ਮੇਰੇ ਪਾਪਾ ਇਕੱਲੇ ਕਮਾਉਣ ਵਾਲੇ ਸੀ ਘਰ 'ਚੋਂ। ਮੇਰੇ ਦੋ ਭੈਣ ਭਰਾ ਛੋਟੇ ਨੇ, ਮੈਂ ਵੱਡੀ ਹਾਂ, ਮੈਂ ਵਿਆਹੀ ਹੋਈ ਹਾਂ।
ਕੀ ਮੰਗ ਕਰਦੇ ਤੁਸੀਂ ਸਮਾਜ ਸੇਵੀ ਕਿਤੇ ਹੋਰ ਸਰਕਾਰ ਤੋਂ?
ਮੈਂ ਇਹੀ ਮੰਗ ਕਰਦੀ ਹਾਂ ਕਿ ਮੇਰੇ ਪਾਪਾ ਦੀ ਬਾਡੀ ਘਰ ਆ ਜਾਏ ਤਾਂ ਸਾਡੀ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ। ਅਸੀਂ ਇੰਨੇ ਅਮੀਰ ਨਹੀਂ ਹੈਗੇ ਕਿ ਆਪਾਂ ਉਹਨਾਂ ਦੀ ਬਾਡੀ ਘਰ ਮੰਗਵਾ ਸਕੀਏ, ਆਪਣੇ ਕੋਲੋਂ ਖਰਚੇ ਕਰਕੇ ਮੰਗਵਾ ਸਕੀਏ।
ਮੇਰੇ ਘਰ ਵਾਲੇ ਹੀ 14 ਸਾਲ ਹੋ ਗਏ ਉਹਨਾਂ ਨੂੰ ਗਿਆ ਬਾਹਰ। 2-3 ਸਾਲ, 3-4 ਸਾਲ ਉਹਨਾਂ ਖਰਚਾ ਭੇਜਿਆ ਥੋੜ੍ਹਾ ਬਹੁਤਾ। ਮੁੜ ਕੇ ਉਦੋਂ ਦੇ ਇਸ ਤਰ੍ਹਾਂ ਹੀ।
ਮੇਰਾ ਨੰਬਰ ਕਿਸੇ ਨੂੰ ਨਹੀਂ ਦਿੰਦੇ।
ਹਾਏ।
ਮੇਰੇ ਕੋਈ।
ਹੁਣ ਸਾਡੀ ਹੈਲਪ ਕੀਤੀ ਜਾਏ, ਉਹਨਾਂ ਨੂੰ ਮੰਗਵਾਇਆ ਜਾਏ ਇੱਧਰ।
ਕੋਈ ਸਰਕਾਰੀ ਅਧਿਕਾਰੀ ਕੋਈ ਆਇਆ ਤੁਹਾਡੇ ਘਰ?
ਨਹੀਂ, ਅਜੇ ਕੋਈ ਨਹੀਂ ਆਇਆ।
ਜਿੱਦਾਂ ਸਮਾਜ ਸੇਵੀ ਸਹਾਇਤਾ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਮੰਗ ਕਰਨੇ ਆ ਵੀ ਉਹਨਾਂ ਨੂੰ ਇੱਧਰ ਲਿਆਂਦਾ ਜਾਏ, ਅਸੀਂ ਉਹਨਾਂ ਨੂੰ ਵੇਖ ਸਕੀਏ।
ਕਿੰਨੀ ਉਮਰ ਸੀ ਉਹਨਾਂ ਦੀ?
ਉਮਰ ਹੋਣੀ 40-45 ਸਾਲ, 45 ਹੈ ਕਿ ਪਤਾ ਨਹੀਂ 50, ਮੈਨੂੰ ਯਾਦ ਨਹੀਂ। ਇੰਨੀ ਕੀ 50 ਕੁ ਸਾਲ ਫਿਰ।
ਕਿੰਨੇ ਬੱਚੇ ਤੁਹਾਡੇ?
ਮੇਰੇ ਤਿੰਨ ਬੱਚੇ, ਦੋ ਬੇਟੀਆਂ, ਇੱਕ ਬੇਟਾ। ਬੇਟਾ ਮੇਰਾ ਛੋਟਾ ਹੈ, ਹਜੇ ਇੰਨੇ ਖਰਚੇ ਚੁੱਕਣ ਜੋਗਾ ਨਹੀਂ।
ਕੋਈ ਵਿਆਹਿਆ ਬੱਚਾ?
ਬੇਟੀ ਵਿਆਹੀ।
ਹਾਂਜੀ, ਮੈਂ Baldeep Kaur, Aam Aadmi Party worker. ਸਾਡਾ ਪਿੰਡ ਨੰਗਲ ਬਾਗਬਨਾ ਵਿੱਚ ਨਾ 4 ਦਿਨ ਪਹਿਲਾਂ ਮਤਲਬ ਕਿ ਬਾਹਰ ਹੀ ਭਾਜੀ ਗੁਰਮੁਖ ਸਿੰਘ, ਉਹਨਾਂ ਦੀ ਡੈਥ ਹੋ ਗਈ ਆ ਅਤੇ ਉਹ ਮਤਲਬ ਕਿ ਘਰੋਂ ਬਹੁਤ ਹੀ ਜ਼ਿਆਦਾ ਮਤਲਬ ਗਰੀਬ ਮਜਬੂਰੀ ਕਰਕੇ ਗਏ ਸੀਗੇ ਘਰੋਂ ਕੰਮ ਕਰਨ ਵਾਸਤੇ ਅਤੇ ਬੱਚੇ ਛੋਟੇ ਨੇ, ਇੱਕ ਬੇਟੀ ਦੀ ਸ਼ਾਦੀ ਹੋਈ ਅਤੇ ਦੋ ਬੱਚੇ ਜਿਹੜੇ ਛੋਟੇ ਨੇ ਅਤੇ ਉਹਨਾਂ ਦੇ ਕੋਲ ਮਤਲਬ ਕਿ ਆਰਥਿਕ ਤੰਗੀ ਹੋਣ ਕਰਕੇ ਉਹ ਡੈੱਡ ਬੋਡੀ ਨੂੰ ਨਹੀਂ ਮੰਗਵਾ ਸਕਦੇ। ਅਤੇ ਕਿਰਪਾ ਕਰਕੇ ਮੇਰੀ ਸਰਕਾਰ ਅੱਗੇ ਅਪੀਲ ਹੈ, NRI ਵੀਰ ਅੱਗੇ, ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਆਪਾਂ ਡੈੱਡ ਬੋਡੀ ਨੂੰ ਇੱਥੇ ਵਾਪਸ ਮੰਗਵਾ ਸਕੀਏ ਅਤੇ ਉਹ ਵੈਸੇ ਵੀ ਇਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ।
ਜੇਕਰ ਤੁਸੀਂ Aam Aadmi Party ਤੋਂ ਆਪਣੀ ਸਰਕਾਰ ਨਾਲ ਗੱਲ ਕਰੋਗੇ?
ਹਾਂਜੀ, ਅਸੀਂ ਜਗਰੂਪ ਭਾਜੀ ਨਾਲ ਅੱਜ ਗੱਲ ਕੀਤੀ ਸੀਗੀ। ਉੱਥੋਂ ਬਲੋਕ ਪ੍ਰਧਾਨ ਕਾਮਰੇਡ ਅੰਕਲ ਆਏ ਸੀਗੇ ਇੱਥੇ, ਉਹਨਾਂ ਨੂੰ ਮਿਲ ਕੇ ਗਏ ਆ। ਉਹਨਾਂ ਨੂੰ ਡਾਕੂਮੈਂਟਸ ਵਗੈਰਾ ਦਿੱਤੇ ਸੀਗੇ। ਉਹ ਕਹਿੰਦੇ ਕਿ ਮੈਂ ਜਗਰੂਪ ਭਾਜੀ ਨਾਲ ਗੱਲ ਕਰਕੇ ਸਾਰੀ ਕਾਰਵਾਈ ਕਰਕੇ ਅਸੀਂ ਵੱਧ ਮਤਲਬ ਕੋਸ਼ਿਸ਼ ਹੀ ਮਤਲਬ ਕਿ ਵੱਧ ਤੋਂ ਵੱਧ ਉਪਰਾਲਾ ਕਰਾਂਗੇ ਡੈੱਡ ਬੋਡੀ ਜਿਹੜੀ ਘਰ ਆ ਸਕੇ।